भाई के पास जाना है।
ਹੈਲੋ ਗਾਇਸ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਬਈ ਆ ਪ੍ਰਥਮ ਦੇਖ ਲਓ ਕਿਵੇਂ ਆਕੜਿਆ ਖੜਾ ਆ। ਪ੍ਰਥਮ ਕਾਹਤੋਂ ਆਕੜਿਆ ਖੜਾ? ਪੁੰਜੇ ਲੱਗਿਆ ਖੜਾ ਆ ਬੈੱਡ ਨਾਲ। ਸਮਰ ਨੇ ਤਾਂ ਖਾ ਲਈ ਹੈ ਸੱਟ, ਪ੍ਰਥਮ ਉਹ ਆਕੜਿਆ ਖੜਾ। ਪ੍ਰਥਮ ਆਕੜਿਆ ਕਾਹਤੋਂ ਖੜਾ ਪੁੱਤ? ਕੀ ਕਰਨਾ?
ਲੱਗਿਆ।
ਫਿਰ ਕੀ ਆ, ਹੁਣ ਨਾ ਮਾਰਦਾ ਤੂੰ ਗੋਡਾ, ਕਿਸੇ ਨੇ ਮਰਵਾਇਆ ਤੇਰਾ ਫੜ ਕੇ?
ਲੱਗਿਆ।
ਫੇਰ ਬਸ ਪ੍ਰਥਮ ਇਹ ਇੰਨੀ ਕੁ ਚੋਟ ਨਾਲ ਹੀ। ਤੇਰੇ ਪ੍ਰਥਮ ਦੇ ਉੱਤੇ ਕੰਚ ਲੱਗਿਆ ਸੀ, ਦੇਖ ਲੈ ਪ੍ਰਥਮ ਨੂੰ ਤਾਂ ਵੀ ਕੋਈ ਫਰਕ ਨਹੀਂ ਪਿਆ ਨਾ ਪ੍ਰਥਮ, ਹੈਨਾ?
ਲੱਗਿਆ ਸੀ ਮੈਨੂੰ, ਉਹਦਾ ਨਹੀਂ ਕੋਈ ਫਰਕ ਪਿਆ।
ਹੈਨਾ ਪ੍ਰਥਮ, ਤੈਨੂੰ ਕੋਈ ਫਰਕ ਤਾਂ ਨਹੀਂ ਪਿਆ? ਓ ਤੁਹਾਡੀ ਤੁਹਾਡੀ ਤੁਹਾਡੀ, ਓ ਭਾਈ, ਓ ਭਾਈ ਭਾਈ ਭਾਈ। ਚੱਲ ਆ ਗਈ ਹੁਣ ਤੇਰੀ ਰੋਟੀ, ਚੂਰ ਕੇ ਆ ਜਾ। ਇਹਨੇ ਬਾਈ ਰੋਟੀ ਚੂਰ ਕੇ ਖਾਣੀ ਸੀ ਤਾਂ ਸਾਈਡ ਤੇ ਹੋ ਗਿਆ ਸੀ। ਆ ਜਾ ਹੁਣ, ਆ ਜਾ, ਆ ਜਾ ਪੁੱਤ, ਆ ਜਾ। ਫਾਈਨਲੀ ਪ੍ਰਥਮ ਮੰਨ ਗਿਆ ਡਿਨਰ ਕਰਨ ਵਾਸਤੇ, ਨਹੀਂ ਤਾਂ ਇਹ ਆਕੜਿਆ ਖੜਾ ਸੀਗਾ, ਪਤਾ ਨਹੀਂ ਕੀ ਕੀ ਪਵਾਉਂਦਾ ਕੀ ਕੀ ਨਾ। ਬਈ ਆਪਣਾ ਡਿਨਰ ਆ ਗਿਆ, ਕਰਦੇ ਆ ਸਟਾਰਟ। ਆ ਪ੍ਰਥਮ, ਪ੍ਰਥਮ ਦੇਖ ਲੈ ਹੁਣ ਤੇਰੀ ਰੋਟੀ ਆ ਗਈ ਚੂਰ ਕੇ, ਠੀਕ ਆ? ਨਾ ਐਵੇਂ ਕਿਉਂ ਖਾਏਂਗਾ? ਚਮਚ ਨਾਲ ਤੂੰ ਆਪਣੀ ਖਾਏਂਗਾ।
ਠੰਡੀ ਹੋ ਜਾਂਦੀ।
ਠੰਡੀ ਹੋ ਜਾਂਦੇ, ਹੁਣ ਇਹ ਗਰਮ ਆ। ਆਹ ਦੇਖ ਲੈ, ਇਹਨੂੰ ਘੰਟੇ ਘੰਟੇ ਬਾਅਦ ਭੁੱਖ ਲੱਗਦੀ ਓ ਲੱਗਦੀ ਆ ਪੱਕੀ। ਇਹ ਹੁਣ ਰੋਟੀ ਖਾਊਗਾ, ਫਿਰ ਘੰਟੇ ਕੁ ਨੂੰ ਇਹਨੂੰ ਫੇਰ ਭੁੱਖ ਲੱਗ ਜਾਊਗੀ। ਪ੍ਰਥਮ ਦਾ ਪੱਕਾ ਰੂਲ ਆ, ਪ੍ਰਥਮ ਇੱਕੇ ਵਾਰ ਖਾਂਦਾ ਆ। ਚੋਰੀ ਕਰ ਰਿਹਾ, ਚੋਰੀ ਚੋਰੀ ਕਰ ਰਿਹਾ ਪ੍ਰਥਮ, ਚੀਨੀ ਖਾ ਰਿਹਾ ਆ।
ਚੀਨੀ ਚੋਰ। ਯਾਰ ਦੇਖੋ ਇਹਦੀ ਸ਼ਕਲ ਧਿਆਨ ਨਾਲ ਯਾਦ ਕਰ ਲਓ ਗਾਇਸ, ਜੇ ਤੁਹਾਨੂੰ ਕਿਤੇ ਚੀਨੀ ਖਾਂਦਾ ਦਿਖੇ, ਇਹਨੂੰ ਜਲਦੀ ਸਾਡੇ ਲਵੇ ਭੇਜਿਓ।
ਬਈ ਸਾਡੀ ਦੋਨਾਂ ਦੀ ਫੇਵਰੇਟ ਆ, ਮੇਰੀ ਯਾਰ ਪ੍ਰਥਮ। ਮੈਂ ਵੀ ਚੀਨੀ ਖਾਂਦਾ ਆ।
ਚੀਨੀ ਤਾਂ ਮੈਂ ਵੀ ਖਾ, ਚੀਨੀ
ਰੋਟੀ ਖਾ ਕੇ ਮੈਨੂੰ ਵੀ ਆਦਤ ਆ ਚੀਨੀ ਖਾਣ ਦੀ, ਪ੍ਰਥਮ ਵੀ ਜ਼ਰੂਰ ਖਾਂਦਾ ਆ। ਮੈਂ ਤਾਂ ਕਈ ਵਾਰ ਪਾਣੀ ਨਾਲ ਵੀ ਖਾ ਲੈਂਦਾ ਆ।
ਪਾਪਾ ਚੀਨੀ ਤਾਂ ਸਾਰੇ ਹੀ ਖਾਂਦੇ ਨੇ, ਚਾਹੇ ਉਹ ਦਹੀਂ ਨਾਲ ਹੋਣ ਚਾਹੇ ਸੱਜੇ ਹੋਣ।
ਉਵੇਂ ਨਹੀਂ ਨਾ, ਅਸੀਂ ਤਾਂ ਉਵੇਂ ਸਾਨੂੰ ਖਾਣ ਦੀ ਆਦਤ ਆ।
ਚੀਨੀ ਚੋਰ, ਚੀਨੀ ਚੋਰ, ਚੀਨੀ ਚੋਰ। ਜੌਨ ਸੀਨਾ।
ਠੀਕ ਆ ਹੁਣ ਤੇਰੇ ਬਾਲ ਦੇਖੋ ਵੱਡੇ ਹੋ ਗਏ ਹਨਾ। ਬਈ ਮੈਂ ਅੱਜ ਲਿਆਇਆ ਨਹੀਂ ਸੀ ਆਈਸਕ੍ਰੀਮ, ਪ੍ਰਥਮ ਕਹਿੰਦਾ, ਸਮਰ ਕਹਿੰਦਾ ਆਈਸਕ੍ਰੀਮ ਖਾਣੀ ਆ। ਪ੍ਰਥਮ ਕਹਿ ਰਿਹਾ ਸੀ ਹਨਾ, ਪ੍ਰਥਮ ਕਹਿੰਦਾ ਆਈਸਕ੍ਰੀਮ ਖਾਣੀ ਆ। ਮੈਂ ਕਿਹਾ ਅੱਜ ਤਾਂ ਮੈਂ ਲੈ ਕੇ ਨਹੀਂ ਆਇਆ, ਮੈਂ ਬਾਜ਼ਾਰ ਹੋਰ ਪਾਸੇ ਗਿਆ ਸੀਗਾ।
ਆ ਬਰਫ।
ਉਹ ਪਰ ਅਸੀਂ ਲਿਆਂਦੀ, ਉਹ ਪਹਿਲਾਂ ਹੀ ਲਿਆ ਕੇ ਰੱਖੀ ਰੱਖੀ ਦੀ, ਜਿੱਦੇ ਆਪਾਂ ਗੁਰਦੁਆਰੇ ਗਏ ਸੀ ਹਨਾ। ਕੀ ਹੋ ਗਿਆ?
ਆ ਦੇ ਨਹੀਂ ਬਰਫ।
ਚੀਨੀ ਦਾ ਦਾਣਾ ਹੀ ਫਸ ਗਿਆ।
ਮੈਂ ਤਾਂ ਚੀਨੀ ਖਾਧੀ ਹੋਣੀ।
ਹੋਰ ਕੀ ਫਸ ਗਿਆ? ਬਸ ਹੁਣ ਇੰਨੀ ਵੀ ਨਹੀਂ ਖਾਂਦੇ ਹੁੰਦੇ ਪ੍ਰਥਮ ਚੀਨੀ, ਇਹਨੂੰ ਉਹ ਹੋ ਜਾਂਦੇ, ਬਰਫ਼ ਪਿਘਲ ਜਾਂਦੇ ਬਰਫ਼। ਸਮਰ ਤੇਰੀ ਸਿਲਤ ਦਿਖਾਈ, ਦੇਖਾ ਤੇਰਾ ਨਾਂ ਦਿਖਾਈ।
ਮੈਂ ਵੀ ਤਾਂ ਉਮੀ।
ਦੇਖਾਂ, ਇਹ ਤਾਂ ਹੁਣ ਇਹ ਤਾਂ ਗਲ ਗਈ ਹੁਣ ਤੇਰੀ ਹਨਾ। ਦਰਦ ਤਾਂ ਨਹੀਂ ਹੁਣ ਇਹ ਕਰਦੀ ਹੈਗੀ?
ਤਾਂ ਜਿੰਨਾ ਮਰਜ਼ੀ ਦੱਬ ਲਓ।
ਪਤਾ ਗਲ ਗਈ ਹੁਣ।
ਦੇਖੋ ਮੇਰੇ ਚੋਟ ਨਮਨ ਤੇ ਬਸ ਹਲੇ ਵੀ ਪਿਆ।
ਬਹੁਤ ਪਹਿਲਾਂ ਚੋਟ ਲੱਗੀ ਸੀ, ਪਰ ਨਿਸ਼ਾਨ ਇਹਦੇ ਸੇਮ ਸੇਮ, ਸਾਡੇ ਦੋਨਾਂ ਦੇ ਸੇਮ ਸੇਮ ਨਿਸ਼ਾਨ ਪੈ ਗਿਆ, ਮੇਰੇ ਵੀ ਪ੍ਰਥਮ ਦੇ ਵੀ। ਮੇਰੇ ਵੀ ਸੇਮ ਹੀ ਆ। ਹਟ ਜਾ ਪ੍ਰਥਮ। ਮੇਰੇ ਵੀ ਪ੍ਰਥਮ ਸੇਮ ਹੀ ਆ, ਸੇਮ ਹੀ ਅੱਖ ਤੇ ਸੇਮ ਹੀ ਜਗ੍ਹਾ ਤੇ ਸੇਮ ਹੀ ਨਿਸ਼ਾਨ ਆ ਮੇਰੇ ਵੀ।
ਸਭ ਕੁਝ ਸੇਮ ਸੇਮ।
ਸੇਮ ਸੇਮ ਹੋ ਗਿਆ।
ਗਾਇਸ, ਅਸੀਂ ਪਾ ਰਹੇ ਹਾਂ ਰੌਕੀ ਨੂੰ ਰੋਟੀ। ਰੌਕੀ ਨੂੰ ਰੋਟੀ ਪਾ ਰਹੇ।
ਰੌਕੀ, ਆ ਜਾ।
ਰੌਕੀ ਨੂੰ ਰੋਟੀ ਪਾ ਰਹੇ।
ਬਈ ਰੌਕੀ ਦਾ ਖਾਣਾ। ਉਹ ਪਾਣੀ ਤਾਂ ਡੋਲ੍ਹ ਦੇ ਯਾਰ ਇਹਦੇ ਡੱਬੇ 'ਚੋਂ, ਇਹਨੂੰ ਉੱਪਰ ਰੱਖ ਦੇ। ਰੌਕੀ ਅੱਜ ਕੱਲ੍ਹ ਨਾ ਸਾਡਾ ਗੰਦਾ ਜਿਹਾ ਰਹਿੰਦਾ ਆ ਹੁਣ। ਅਸਲ 'ਚ ਇਹ ਬਿਮਾਰ ਰਹਿੰਦਾ, ਜੇ ਇਹਨੂੰ ਨਵ੍ਹਾਉਂਦੇ ਆ ਉਦੋਂ ਹੀ ਲਿਬੜਿਆ ਆਉਂਦਾ ਆ। ਗਰਮੀ ਬਾਹਲੀ ਆ, ਠੰਡੇ ਪਾਣੀ, ਠੰਡੇ ਥਾਂ 'ਚ ਨੂੰ ਭੱਜਦਾ ਆ। ਸਮਰ, ਧੋ ਲਾ ਥੋੜ੍ਹਾ ਜਿਹਾ ਡੱਬਾ, ਇੱਧਰ ਛੋਟੀ ਟੂਟੀ ਤੇ ਧੋ ਲਾ, ਪੈਪ ਤਾਂ ਤੇਰੇ ਪੈਰਾਂ 'ਚ ਪਿਆ। ਬਸ ਖਾਲੀ ਕਰ ਲਿਆ।
ਯਾਰ ਪੂਰਾ ਪ੍ਰੈਸ਼ਰ ਨਾਲ ਧੋਇਆ ਪਾਪਾ।
ਉਹਨੇ ਪਾਣੀ ਪੀਣਾ ਹੋਣਾ। ਰੌਕੀ, ਪੀ ਲੈ, ਪੀ ਲੈ, ਪਾਣੀ ਪੀ ਲੈ। ਠੀਕ ਹੈ ਜੀ।
ਨਾਮ ਤੇ ਨਾਮ ਜਹਾਜ਼ 'ਚ ਜਾਤਾ ਹੁਆ। ਕੀ ਨਾਮ ਉਹਦਾ?
ਬੱਬੂ ਮਾਨ।
ਹਾਂ, ਬੱਬੂ ਮਾਨ ਤਾਂ ਹੈ ਹੋਊਗਾ ਹੀ, ਹੈ ਨਾ?
ਤਰਸੇਮ ਜੱਸੜ।
ਹਾਂ, ਤਰਸੇਮ ਜੱਸੜ। ਪਾਪਾ ਦੱਸਿਓ ਜਦੋਂ ਜਿਹੜੀ ਆਪਾਂ ਅਕਾਲ ਮੂਵੀ ਦੇਖਣ ਗਏ ਸੀ, ਕੀ ਗਿੱਪੀ ਗਰੇਵਾਲ ਦੀ ਸੀ? ਮੈਨੂੰ ਲੱਗੀ ਗਿਆ ਜੱਸੜ।
ਨਹੀਂ, ਉਹ ਇੱਥੇ ਰੱਖ ਦੇ ਬਸ। ਰੱਖ ਦੇ, ਰੱਖ ਦੇ, ਇੱਥੇ ਹੀ ਖਾ ਲੂਗਾ।
ਉਹ ਤਾਂ ਹੈਗੀ ਗਿੱਪੀ ਗਰੇਵਾਲ ਦੀ ਸੀ।
ਗਿੱਪੀ ਗਰੇਵਾਲ ਦੀ ਤੇ ਗਿੱਪੀ ਗਰੇਵਾਲ ਤੇ ਗੁਰਪ੍ਰੀਤ ਘੁੱਗੀ ਨੇ।
ਹਾਂ।
ਉਹਦੇ 'ਚ।
ਅਕਾਲ ਮੂਵੀ 'ਚ ਮੈਨੂੰ ਐਂ ਲੱਗਿਆ ਕਿ ਵੀ ਜੱਸੜ ਦੀ ਆ।
ਅੱਛਾ, ਵੀ ਤਰਸੇਮ ਜੱਸੜ ਆ, ਤੈਨੂੰ ਐਂ ਲੱਗਿਆ। ਹਾਂ। ਚਲ ਅੱਜ ਆਪਾਂ ਇਹਨੂੰ ਪਿੰਜਰੇ 'ਚ ਨਹੀਂ ਪਾਉਂਦੇ ਹੈਗੇ, ਇਹ ਬਾਹਰ ਹੀ ਫਿਰੀ ਜਾਊਗਾ ਰੌਕੀ। ਰੌਕੀ, ਬਾਹਰ ਹੀ ਘੁੰਮੀਂ ਅੱਜ ਤੂੰ। ਇਹ ਅਕਸ਼ ਦਾ ਸ਼ਕਲ ਦੇਖ ਲਓ ਕਿਹੋ ਜਿਹੀ ਹੋਈ ਪਈ ਆ ਹੋਮਵਰਕ ਕਰ ਕਰਕੇ।
5 ਵਜੇ ਦਾ ਲੱਗਿਆ ਪਿਆ, ਹੁਣ ਤੱਕ ਹਲੇ ਵੀ ਦੋ ਪਿਕਚਰਾਂ ਰਹਿੰਦੀਆਂ ਨੇ।
ਹਜੇ ਰਹਿੰਦੀਆਂ ਨੇ। ਬਈ ਅੱਕ ਜਾਂਦੇ ਆ ਇੰਨਾ ਕੰਮ ਕਰ ਕਰਕੇ।
ਹੋਰ ਬਸ।
ਸਕੂਲ ਦਾ। ਹੁਣ ਤਾਂ ਛੁੱਟੀਆਂ ਆਉਣੀਆਂ ਨੇ, ਹੁਣ ਤਾਂ ਛੁੱਟੀਆਂ 'ਚ ਦੇਣਗੇ ਕੰਮ।
ਛੁੱਟੀਆਂ 'ਚ।
ਬਈ ਓਨਾ ਹੀ ਛੁੱਟੀਆਂ ਦਾ ਹੋਮਵਰਕ ਓਨਾ ਹੀ ਘਰੇ ਕਰਾਈ ਜਾਂਦੇ ਆ ਤੁਹਾਡੇ ਤੋਂ, ਹਨਾ?
ਹੋਰ।
ਦੇਖੋ ਪਾਪਾ।
ਹੈਂ?
ਸਕੂਲ ਚ
ਉਦੋਂ ਦਾ ਤੂੰ ਡਰ ਗਿਆ ਸੀ ਸਪਲੈਂਡਰ ਤੋਂ। ਉਦੋਂ ਇਹ ਜਿੱਦਾਂ ਕਹਿੰਦੀ, "ਹੋ, ਮੇਰਾ ਤਾਂ ਦਿਲ ਡਰ ਗਿਆ।" ਕਹਿੰਦਾ ਅਕਸ਼, ਜਿੱਦੇ ਅਕਸ਼ ਦੇ ਮਗਰ ਬੈਠੇ ਸੀ ਇਹ।
ਸਾਰੇ ਮੋਟਰਸਾਈਕਲ ਨਾਲੋਂ ਹਲਕੇ ਯਾਮੇ ਹੁੰਦੇ ਨੇ, ਯਾਮੇ।
ਯਾਮਾ ਸਭ ਤੋਂ, ਹਾਂ, ਉਹ ਛੋਟਾ ਆ ਥੋੜ੍ਹਾ ਜਿਹਾ। ਐਡਾ ਕੁ ਨਹੀਂ ਹੁੰਦਾ ਉਹ।
ਤਾਂ ਸਪਲੈਂਡਰ ਜਿੱਡਾ ਹੀ ਆ ਮਤਲਬ।
ਹੁੰਦਾ, ਹਾਂ। ਊਂ ਥੋੜ੍ਹਾ ਜਿਹਾ ਉਹ ਹਲਕਾ ਹੁੰਦਾ ਹੈ।
ਟੈਂਕੀ ਹਲਕੀ ਹੁੰਦੀ ਆ, ਬਾਕੀ ਉਹ ਵੀ ਹਲਕਾ ਹੀ ਹੁੰਦਾ।
ਓਏ ਲੈ, ਤੂੰ ਮੇਰੇ ਵਿੱਚ ਹੀ ਵੱਜੀ ਆ।
ਬਣ ਜਾਂਦੇ ਸੀ ਇੰਨੇ ਇੰਨੇ।
ਆ ਲੈ ਬਾਈ, ਇਹਨੇ ਤਾਂ ਫੇਰ ਚੱਕ ਲਈ ਸਾਈਕਲ ਹੀ।
ਭਾਈ, ਉਹ ਮੈਂ ਬਹੁਤ
ਕਿੰਨੀ ਸਪੀਡ ਤੇ ਭਜਾਉਣਾ, ਭਜਾ ਕੇ ਦਿਖਾ।
100 ਤੇ। ਚਲ ਤੂੰ ਮੈਂ ਵਧੀਆ।
ਚਲੋ, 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 ਚਲੋ। ਚਲੋ, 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 ਚਲੋ। ਚਲੋ, ਦੇਖਦੇ ਆਂ, ਦੇਖਦੇ ਆਂ ਕਿੰਨੀ ਸਪੀਡ ਤੇ ਭਜਾ। ਵਾਕਈ ਉਹ ਸੱਚੀਓਂ ਬਹੁਤ ਭਜਾਉਂਦਾ ਹੈ। ਬ੍ਰੇਕ ਕਿਵੇਂ ਲਾਉਣਾ ਪ੍ਰਥਮ ਫਿਰ? ਉਹ ਬ੍ਰੇਕ ਤਾਂ ਤੇਰੀ ਸਾਈਕਲ ਹੀ ਦੇ ਹੈਗੇ ਨੇ ਨਾ।
ਇਹ ਐਂ ਘੁਮਾਉਂਦਾ, ਬ੍ਰੇਕ ਨਹੀਂ ਦੱਬਦਾ, ਇਹਦੇ ਟਾਇਰ ਹੀ ਬ੍ਰੇਕ ਲੱਗ ਜਾਂਦੇ ਨੇ।
ਇਹਦੇ ਟਾਇਰ ਘੁੰਮ ਜਾਂਦੇ, ਇਹਦੇ ਆਲੇ ਦੁਆਲੇ ਜਿਹੜੀਆਂ ਸਪੋਰਟਾਂ ਨੇ ਉਹਦੇ ਤੇ ਘੁੰਮ ਜਾਂਦਾ।
ਸਾਈਕਲ ਦੇ ਆਹ ਟਾਇਰ ਤਾਂ ਦੇਖੋ ਚਾਚੀ, ਇਹਦੇ ਦੋਵੇਂ ਉੱਤੇ ਚੱਕੇ ਜਾਂਦੇ ਨੇ। ਨਹੀਂ ਸਾਈਕਲ ਹੀ ਚਲਾਈ। ਆਹ ਟਾਇਰ ਉੱਤੇ ਚੱਕੇ ਜਾਂਦੇ ਨੇ, ਉਹ ਦੇਖ ਕੱਲੇ ਗੱਭਲੇ ਟਾਇਰ ਦੇ ਨਾਲ ਚਲਾਉਂਦਾ ਸੀ, ਉਹ ਟਾਇਰ ਤਾਂ ਕੰਮ ਨਹੀਂ ਕਰਦੇ। ਬੈਲੈਂਸ ਕਰਨੀ ਸਿੱਖੇ।
ਓਏ, ਸੱਟ ਨਾ ਦੇਈਂ ਤੂੰ ਇਹਨੂੰ।
ਇਹਨੂੰ ਉਰੇ ਤਾਂ ਖੁੱਲੇ ਕਰਕੇ ਚਲਾਈ ਜਾਂਦੀ।
ਐਵੇਂ ਡਿੱਗ ਗਿਆ।
हाँ, मेरी साइकिल के साथ चल।
ਰਹਿਣ ਦੇ, ਬਸ ਬਸ, ਉਹਦੇ ਵਾਂਗੂ ਡਿੱਗੇਂਗੇ ਫਿਰ।
ਨਹੀਂ।
ਅੱਛਾ, ਤੂੰ ਸਮਰ ਭੱਜ ਕੇ ਜਾਊਗਾ, ਤੂੰ ਸਾਈਕਲ ਹੀ ਚਲਾਏਂਗਾ, ਹੈਂ?
ਬਾਹਰ ਦਾ ਉਧਰ ਨੂੰ ਰੱਖੀਂ, ਠੀਕ ਆ ਸਾਈਕਲ।
ਚਲੋ, 1, 2, 3, ਗੋ।
ਲੈ ਆ ਬਾਈ, ਉਹ ਚੀਟਿੰਗ ਆ, ਚੀਟਿੰਗ। ਚੱਲ ਹੁਣ ਭੱਜ, ਹੁਣ ਭੱਜ, ਉਹ ਦੇਖ।
ਓਏ, ਓਏ, ਓਏ।
ਲਓ ਬਾਈ ਜੀ, ਕਰ ਲਓ ਬੈਕ।
Disco rider.
ਕਦੇ ਇੱਧਰ ਨੂੰ, ਕਦੇ ਇੱਧਰ ਨੂੰ, ਆ ਪੂਰੇ ਵਿਹੜੇ 'ਚ ਘੁਮਾਉਂਦਾ ਆ ਸਾਈਕਲ ਹੀ। ਓ ਤੇਰੀ।
ਸਟੰਟ ਕਰਨੇ ਸਿੱਖ।
ਬਾਈ ਪੱਬੂ ਫੇਰ ਗਿਰ ਗਿਆ। ਐਂ ਗਿਰਦਾ ਐ ਖੜਾ ਖੜਾ।
ਬਈ ਰੈਂਡਮਲੀ ਖੜਾ ਸੀ, ਬਸ ਗਿਰ ਗਿਆ।
ਚੱਲ ਹੁਣ ਚੱਕ ਸਾਈਕਲ ਹੀ ਆਪਦੀ।
ਪਰ ਤਾਂ ਮੈਂ ਤੁਹਾਡੀ ਕਲਾਸ ਦੇ ਬੱਚੇ ਲਾਈਨ ਚ ਸਵੇਰੇ ਆਏ, ਮੇਰੀ ਕਲਾਸ ਦੇ ਬੱਚੇ ਰੋਂਦੇ।
ਪ੍ਰਥਮ, ਤੁਹਾਡੀ ਕਲਾਸ ਦੇ ਬੱਚੇ ਰੋਂਦੇ ਹੁੰਦੇ ਨੇ। ਹੈਂ ਪ੍ਰਥਮ, ਤੂੰ ਤਾਂ ਨਹੀਂ ਰੋਂਦਾ ਹੈਗਾ?
ਆ ਦੇਖੋ ਗਾਇਸ, ਇਹ ਦੇਖੋ।
ਆ ਦੇਖ ਲੈ, ਟੋਕਰੀ ਦਾ ਸਟਾਈਲ, ਟੋਕਰੀ ਦਾ।
ਇਹ ਸਾਡੇ ਕਰਕੇ, ਇਹਦੇ ਛੋਟੇ ਹੁੰਦੇ ਨੇ ਬਣੀ ਇੰਨਾ ਕੀਤਾ।
ਗਾਇਸ, ਪਹਿਲੇ
ਮੈਂ ਤਾਂ ਬਹੁਤ ਕੀਤਾ, ਸਮਰ ਨੇ ਵੀ ਬਹੁਤ ਕੀਤਾ, ਜਦੋਂ ਸਮਰ ਨੂੰ ਮਰੂਤੀ ਗੱਡੀ ਲੈਣ ਆਉਂਦੀ ਸੀ ਇੱਥੇ, ਹਨਾ ਸਮਰ?
ਸਮਰ ਨਾ, ਸਮਰ ਨੇ ਬਾਅਦ ਚ ਤਾਂ ਹਟ ਗਿਆ ਜੀ ਸਮਰ, ਜਦੋਂ ਇੱਧਰ ਤੁਹਾਡੇ ਨਾਲ ਜਾਣ ਲੱਗ ਗਿਆ।
ਉਸ ਤਾਂ ਇਹ ਸਾਡੇ ਨਾਲ ਪਹਿਲਾਂ ਆਉਂਦੀ ਸੀ A1 ਚ, ਹਨਾ?
ਫੇਰ ਨੀ।
ਹਾਂ।
ਨਾ, ਬਾਅਦ, ਹਾਂ, ਪਹਿਲਾਂ ਆ ਜਾਂਦਾ ਸੀ। ਹਾਂ।
ਜਦ ਪਾਪਾ, ਸਾਡੇ ਸਕੂਲ ਦਾ ਰੂਟੀਨ ਉਲਟਾ ਸੀ ਨਾ, ਗਰਮੀਆਂ 'ਚ ਬੱਸ ਛੇਤੀ ਆਉਂਦੀ ਹੈ ਨਾ, ਗਰਮੀਆਂ 'ਚ ਬੱਸ ਛੇਤੀ ਆਉਂਦੀ ਹੁੰਦੀ ਹੈ ਨਾ, ਸਾਡੀ ਗਰਮੀਆਂ 'ਚ ਲੇਟ ਆਉਂਦੀ ਹੁੰਦੀ ਸੀ, ਠੰਡਾਂ 'ਚ ਛੇਤੀ ਆਉਂਦੀ ਹੁੰਦੀ ਸੀ। ਉਲਟਾ ਸੀ।
ਇਹ ਵੀ ਇੱਕ ਗੱਲ ਦੱਸਦਾ ਬਾਈ, ਇਹਦਾ ਨਾ ਤਾਂ ਕੰਪੀਟੀਸ਼ਨ ਸੀ, ਕੀ ਬਣ ਕੇ ਗਿਆ ਸੀ ਸਮਰ ਤੂੰ A1 public ਚ ਜਦੋਂ ਤੇਰਾ ਕੰਪੀਟੀਸ਼ਨ ਆ?
ਜੋਕਰ।
ਨਹੀਂ, ਜੋਕਰ।
ਜੋਕਰ ਨਹੀਂ, ਕੁਛ ਹੋਰ ਬਣ ਕੇ।
ਕੁਛ ਬਣ ਕੇ ਗਿਆ ਸੀ ਬਈ ਇਹ, ਹੈ। ਚੱਲ ਇਹਨੂੰ ਤਿਆਰ ਤਿਊਰ ਕਰਤਾ। ਇਹ ਕਹਿੰਦਾ ਵੀ ਮੈਂ, ਜਦੋਂ ਅਸੀਂ ਨੀ ਇਹਦੇ ਨਾਲ ਗਏ ਤੀ, ਸਿੰਮੂ ਤੇ ਮੈਂ ਤੀ, ਅਸੀਂ ਵਗ ਗਏ ਬਈ, ਸਾਨੂੰ ਲਾਈਨ 'ਚ ਬਿਠਾਤਾ ਐਵੇਂ। ਇਹਦਾ ਨਾਮ ਆਇਆ ਜਦੋਂ ਮਨਿੰਦਰ ਵੀਰ ਕਮ ਔਨ the stage, ਬਈ ਸਾਰੇ ਬੱਚੇ ਬੁਲਾ ਲਏ। ਇਹ ਐ ਕਰੇ ਹਨਾ, ਐ ਕਿਤੇ ਦੀ ਮੇਰੇ ਕੰਨੀ ਨਿਗਾਹ ਪੈ ਗਈ ਹਨਾ, ਉੱਥੇ ਰੋਣ ਲੱਗ ਗਿਆ। ਪਹਿਲਾਂ ਤਾਂ ਰੋਈ ਗਿਆ, ਉੱਥੇ ਐ ਕਰਨ ਲੱਗ ਗਿਆ ਹਨਾ, ਨਾਲੇ ਐ ਕਰੇ, ਨਾਲੇ ਐ ਰੋਈ ਜਾਵੇ। ਮੈਡਮ ਨੇ ਦੇਖ ਲਿਆ, ਮੈਡਮ ਕਹਿੰਦੀ, "क्या हुआ?" "भाई के पास जाना है, भैया के।" ਇਹ ਹਿੰਦੀ ਬੋਲਦਾ ਹੁੰਦਾ ਸੀਗਾ। ਫਿਰ ਇਹਨੂੰ ਮੈਡਮ ਐ ਛੱਡ ਕੇ ਗਈ, ਕਹਿੰਦੀ, "ਬੱਚੇ ਨੂੰ ਸੰਭਾਲੋ।" ਫਿਰ ਇਹ ਸਾਡੇ ਕੋਲ ਬੈਠਾ ਉੱਥੇ। ਹੋਰ।
ਮੈਂ ਤਾਂ ਕੁਛ ਯਾਦ ਨਹੀਂ ਹੈਗਾ।
ਐ ਸਿੰਮੂ ਤੋਂ ਪੁੱਛ ਕੇ ਦੇਖ, ਐ ਕਰਦਾ ਸੀ, ਰੋਣ ਲੱਗ ਗਿਆ ਉੱਥੇ ਸਾਨੂੰ ਦੇਖ ਕੇ।
ਪ੍ਰਥਮ ਨੂੰ ਬਾਹਲੀ ਘੈਂਟ ਐਕਟਿੰਗ ਆਉਂਦੀ ਹੈ ਇਹਦੀ। ਪ੍ਰਥਮ ਕਿਵੇਂ ਕਰਦਾ ਸੀ?
ਗਾਇਸ, ਇਹ ਪਹਿਲੇ ਦਿਨ ਸਕੂਲ ਗਿਆ ਸੀ, ਜਮੀ ਨਹੀਂ ਰੋਇਆ, ਨਾ ਛੁੱਟੀ ਵੇਲੇ, ਨਾ ਸਕੂਲ।
ਪ੍ਰਥਮ ਕਿਵੇਂ ਕਰਦਾ ਸੀ ਇਹ, ਦੱਸੀ।
ਗਾਇਸ ਦੇਖੋ।
ਨਾ, ਅੱਖਾਂ 'ਚ ਐਂ ਜਿਵੇਂ ਤੂੰ ਹੱਥ ਲਾ ਕੇ ਪਹਿਲਾਂ ਕਰਦਾ ਸੀ।
ਗਾਇਸ ਦੇਖੋ, ਜਿਹੜੇ ਬਾਕੀ ਬੱਚੇ, ਦੇਖੋ ਗਾਇਸ, ਜਿਹੜੇ ਬਾਕੀ ਬੱਚੇ ਕੁਝ ਹੁੰਦੇ ਨੇ ਬੱਚੇ ਨਾ, ਜਿਹੜੇ ਹਨਾ ਆਪਦੇ ਆਪ ਹੀ ਕਲਾਸ 'ਚ ਵਗ ਜਾਂਦੇ ਨੇ, ਇਹ ਆਪਦੇ ਆਪ ਹੀ ਕਲਾਸ 'ਚ ਵਗ ਗਿਆ ਸੀ। ਕੁਝ ਬੱਚੇ ਐਵੇਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਨੂੰ ਆਪਣੇ ਨਾਲ ਬਿਠਾਉਣਾ ਪੈਂਦਾ ਆ ਹਨਾ, ਇੱਕ ਦਿਨ ਜਾਂ ਦੋ ਦਿਨ।
ਹਾਂ, ਇਹ ਗੱਲ
ਫਿਰ ਮੈਚੁਰ ਹੋ ਜਾਂਦੇ ਨੇ ਉਹ।
ਇਹ ਛੋਟਾ ਹੁੰਦਾ ਸੀ ਨਾ, ਤਾਂ ਮਤਲਬ ਅਸੀਂ ਇਹਨੂੰ ਹਨਾ ਐਵੇਂ ਵੀ ਉੱਤੇ ਲਿਆਇਆ ਕਦੇ, ਸਾਡੀ ਕਲਾਸਾਂ ਉੱਤੇ ਨੇ, ਇਹਦੀਆਂ ਥੱਲੇ ਨੇ ਗੀਆਂ। ਕਦੇ ਵੀ ਬਹੁਤ ਬੱਚੇ ਨੇ ਕਿ ਸਾਡੇ ਸਕੂਲ 'ਚ ਜਿਹੜੇ ਜਿਨ੍ਹਾਂ ਦੇ ਬ੍ਰਦਰ ਉਹਨਾਂ ਨੂੰ ਆਪਦੀ ਕਲਾਸ ਦੇ ਨਾਲ ਬਿਠਾਉਂਦੇ ਨੇ।
ਆਪਦੇ ਨਾਲ ਬਿਠਾ ਕੇ।
ਆਪਦੇ ਨਾਲ ਬਿਠਾ
ਫਿਰ 5-4 ਦਿਨ ਬਿਠਾਉਣਾ ਸਿਖਾਉਂਦੇ ਨੇ ਫਿਰ।
ਹਾਂ, ਇਹਨੂੰ ਅਸੀਂ ਹਫ਼ਤਾ ਕੁ ਵਾਸਤੇ ਕਲਾਸ 'ਚ ਬਿਠਾ ਕੇ ਆਉਂਦੇ ਹੁੰਦੇ ਸੀ, ਹਫ਼ਤਾ, ਹਾਂ। ਉਦੋਂ ਬਾਅਦ 'ਚ ਇਹਨੂੰ ਕਲਾਸ ਦਾ ਪਤਾ ਚੱਲ ਗਿਆ, ਜਾਣ ਲੱਗ ਗਿਆ। ਫਿਰ ਇਹਨੂੰ ਮੈਂ ਬੱਸ 'ਚ ਤਾਂ ਚੱਲ ਮੈਂ ਕਦੇ ਸਮਰ ਚੜਾਉਂਦੀ, ਕਦੇ ਮੈਂ, ਉਹ ਤਾਂ ਚੱਲ ਛੋਟਾ ਸੀ ਹਨਾ, ਇਹਦੇ ਪੈਰ ਨਹੀਂ ਲੱਗਦੇ ਸੀ। ਇਹਨੂੰ ਉਤਾਰਨਾ, ਹੁਣ ਤਾਂ ਇਹ ਆਪ ਹੀ ਚੜ੍ਹਦਾ, ਆਪ ਹੀ ਉਤਰਦਾ ਬਸ।
ਐਂ ਤਾਂ ਫਿਰ ਇਹ ਤਾਂ ਘੈਂਟ ਆ ਬੰਦਾ। ਹੁਣ ਤੈਨੂੰ ਰੋਜ਼ ਸਟਾਰ ਮਿਲਦਾ ਆ, ਦੋਨੇ ਕਾਪੀਆਂ ਤੇ ਅੱਜ ਸਟਾਰ ਆ ਇਹਦੇ। ਬਈ ਸਾਡੇ ਹੈਗੇ ਨੇ ਦੋ ਘਰ, ਇੱਕ ਆ ਵੀ ਘਰ ਆ, ਇਹ ਹੈਗਾ ਸਾਡੇ ਚਾਚੇ ਦਾ ਘਰ।
ਵਿਹੜਾ ਬਹੁਤ ਖੁੱਲਾ ਗਾਇਸ, ਉਹ ਉੱਥੋਂ ਨਿਗਾਹ ਉਧਰੋਂ ਆਉਂਦੀ ਹੁੰਦੀ ਆ।
ਆਹ ਉੱਥੋਂ ਦੇਖ ਲਓ। ਹਾਂ, ਉੱਥੋਂ ਕ੍ਰਿਕਟ ਖੇਡਦੇ ਨੇ ਇਹ ਐਡੀ ਦੂਰੋਂ।
ਚੌਕਾ ਛੱਕਾ।
ਉਹ ਉੱਥੋਂ ਕ੍ਰਿਕਟ ਐਡੀ ਦੂਰੋਂ ਦੇਖ।
ਉਹ ਐਂਡਲੀ ਕੰਧ ਦਿਖ ਰਹੀ ਹੋਣੀ ਤੁਹਾਨੂੰ, ਉਹ ਪਿੱਛੇ ਆ ਬਹੁਤ।
ਇੰਨੀ ਦੂਰੋਂ ਕ੍ਰਿਕਟ ਖੇਡਦੇ ਨੇ। ਇੰਨਾ ਲੰਬਾ ਸਾਡਾ ਵਿਹੜਾ, ਖੇਡਣ ਨੂੰ ਤਾਂ ਵਾਧੂ ਆ ਥਾਂ ਸਮਰ ਉਹਨਾਂ ਨੂੰ ਤਾਂ।
ਗਾਇਸ, ਜਦੋਂ ਗੁੰਨੂ ਹੁਣੀ ਇੱਥੇ ਆਉਂਦੇ ਹੁੰਦੇ ਨੇ, ਉਹਨਾਂ ਨੂੰ ਤਾਂ ਮੌਜ ਹੋ ਜਾਂਦੀ ਆ।
ਪਟਿਆਲੇ ਤੋਂ ਬਾਈ।
ਅੰਗੂਰ, ਮਿੱਟੀ ਦਾ ਐਡਾ ਲਫਾਫਾ ਭਰ ਕੇ, ਰੋੜੀਆਂ।
ਬਾਈ ਹੁਣ ਜਾਮਣਾਂ ਹੋਣਗੀਆਂ ਸਾਡੇ, ਹਨਾ? ਹੁਣ ਜਾਮਣਾਂ ਹੋਣ ਲੱਗ ਗਈਆਂ, ਹੁਣ ਵਾਧੂ ਹੋਣਗੀਆਂ, ਅਸੀਂ ਤੁਹਾਨੂੰ ਵਲੌਗ 'ਚ ਦਿਖਾਵਾਂਗੇ।
ਜਿੱਦਣ ਕਦੇ ਜਿਵੇਂ ਵਲੌਗ ਬਣਾਵਾਂਗੇ, ਹਨਾ?
ਦਿਨੇ ਵਲੌਗ ਬਣਾ ਕੇ ਫਿਰ ਦਿਖਾਵਾਂਗੇ ਅਸੀਂ ਤੁਹਾਨੂੰ। ਬਈ ਆਪਾਂ ਕਰਦੇ ਆਂ ਵਲੌਗ the and. Good night.
Like and subscribe ਕਰ ਦੋ, ਲਾਈਕ ਕਰ ਦੋ। ਬਾਏ।